ਆਪਾਂ ਕਈ ਸਾਲਾਂ ਤੋਂ ਸੰਗਤ ਕਰਦੇ ਹਾਂ, ਪਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਵ ਨਹੀਂ ਆ ਰਿਹਾ। ਨਾ ਹੀ ਸੰਗਤ ਦੇ ਵਿੱਚ ਜਾ ਕੇ ਕੋਈ ਗੱਲ ਸਾਡੇ ਸਮਝ ਵਿੱਚ ਪੈਂਦੀ। ਅਜਿਹਾ ਸਾਡੇ ਨਾਲ ਕਦੋਂ ਹੁੰਦਾ? ਜਦੋਂ ਸਾਡੇ ਮਨ ਦੇ ਹਿਰਦੇ ਦੀ ਝੋਲੀ ਪਾਟੀ ਹੋਈ ਹੋਵੇ, ਕੋਈ ਚੀਜ਼ ਵਿੱਚ ਉਹਦੇ ਟਿਕਦੀ ਨਾ ਹੋਵੇ। ਹੁਣ ਕੋਈ ਚੀਜ਼ ਪਾਟੀ ਹੋਵੇ, ਜਿਵੇਂ ਆਪਾਂ ਲਿਫਾਫਾ ਲੈ ਲਈਏ, ਕੋਈ ਝੋਲਾ ਲੈ ਲਈਏ, ਜੇ ਉਹ ਥੱਲਿਓਂ ਪਾਟਾ ਹੋਇਆ ਹੋਵੇ ਤਾਂ ਜੋ ਕੁਛ ਵੀ ਆਪਾਂ ਵਿੱਚ ਉਹਦੇ ਪਾਵਾਂਗੇ, ਉਹ ਖਿੱਲਰ ਕੇ ਥੱਲੇ ਡਿੱਗੇਗਾ। ਇਸੇ ਤਰ੍ਹਾਂ ਜੋ ਸੰਗਤ ਦੇ ਵਿੱਚ ਜੀਵ ਜਾਂਦਾ ਆ, ਉੱਥੇ ਜਾ ਕੇ ਜੋ ਸੰਗਤ ਦੇ ਵਿੱਚ ਸਮਝਾਇਆ ਜਾਂਦਾ, ਉੱਧਰੋਂ ਆਉਣ ਵਾਲੀਆਂ ਸਾਰੀਆਂ ਹੀ ਗੱਲਾਂ ਮਨ ਦੇ ਹਿਰਦੇ ਦੇ ਵਿੱਚ ਜਿਹੜੀ ਝੋਲੀ ਆ, ਉਹ ਪਾਟੀ ਹੋਣ ਕਰਕੇ ਉਹ ਵਿੱਚ ਟਿਕਦੀ ਨਹੀਂ। ਤੇ ਉਸ ਸਮੇਂ ਸਾਡੇ ਜੋ ਮਨ ਦੀਆਂ ਮੰਗਾਂ ਹੁੰਦੀਆਂ, ਉਹ ਕਿਹੜੀਆਂ ਹੁੰਦੀਆਂ? ਉਹ ਦੁਨਿਆਵੀ ਹੁੰਦੀਆਂ। ਜਾਂ ਕਈ ਵਾਰ ਆਪਾਂ ਸੰਗਤ ਹੀ ਗਲਤ ਕਰਦੇ ਹਾਂ ਕਿ ਜਿਸ ਸੰਗਤ ਦੇ ਵਿੱਚ ਆਪਾਂ ਜਾਂਦੇ ਹਾਂ, ਉੱਥੇ ਕੋਈ ਨਾਮ ਦੀ ਗੱਲ ਨਹੀਂ ਹੋ ਰਹੀ। ਜੋ ਉੱਥੇ ਸਮਝਾਇਆ ਜਾਂਦਾ, ਉਹ ਅਸੀਂ ਗੱਲਾਂ ਨੂੰ ਫੜ ਲੈਂਦੇ ਹਾਂ। ਜਦ ਉਸ ਸੰਗਤ ਦੇ ਵਿੱਚ ਨਾਮ ਦੀ ਗੱਲ ਨਹੀਂ ਚੱਲੀ, ਉਸ ਮਾਲਕ ਵਾਹਿਗੁਰੂ ਦੀ ਗੱਲ ਨਹੀਂ ਚੱਲੀ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆਵੇਗਾ? ਜਿਸ ਸੰਗਤ ਨੇ ਗੁਰਬਾਣੀ ਦੇ ਅਕੋਰਡਿੰਗ ਕੋਈ ਵਿਚਾਰ ਹੀ ਨਹੀਂ ਕੀਤੀ, ਸਾਡੀ ਜ਼ਿੰਦਗੀ ਦੇ ਵਿੱਚ ਕਦੀ ਬਦਲਾਵ ਨਹੀਂ ਆਵੇਗਾ। ਅਸੀਂ ਪੁੱਠੇ ਰਸਤੇ ਤੇ ਜ਼ਰੂਰ ਲੱਗ ਜਾਵਾਂਗੇ, ਪਰ ਬਦਲਾਵ ਨਹੀਂ ਆਵੇਗਾ। ਜਿਸ ਸੰਗਤ ਦੇ ਵਿੱਚ ਨਾਮ ਦੀ ਗੱਲ ਹੁੰਦੀ ਆ, ਗੁਰਬਾਣੀ ਦੀ ਗੱਲ ਹੁੰਦੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਹੁੰਦੀ ਆ, ਉਸ ਸੰਗਤ ਦੇ ਵਿੱਚ ਜਾਂਦਿਆਂ ਹੀ ਸਾਡੇ ਮਨ ਦੇ ਉੱਤੇ ਅਜਿਹਾ ਅਸਰ ਪੈਂਦਾ ਕਿ ਸਾਡਾ ਉੱਥੋਂ ਉੱਠਣ ਨੂੰ ਚਿੱਤ ਨਹੀਂ ਕਰਦਾ। ਤੇ ਜਦ ਤੱਕ ਸਾਡੇ ਅੰਦਰੋਂ ਇਹ ਸੰਸਾਰ ਦੀਆਂ ਮੰਗਾਂ ਪਰੇ ਨਹੀਂ ਹੁੰਦੀਆਂ ਤੇ ਅਧਿਆਤਮਕ ਮੰਗਾਂ ਅੱਗੇ ਨਹੀਂ ਆਉਂਦੀਆਂ, ਤਾਂ ਵੀ ਕੋਈ ਬਦਲਾਵ ਨਹੀਂ ਆਉਣਾ। ਜਿਨ੍ਹਾਂ ਦੇ ਕੋਲ ਇਸ ਦੁਨੀਆ ਦੇ ਵਿੱਚ ਸਾਰੀਆਂ ਹੀ ਚੀਜ਼ਾਂ ਨੇ, ਹੁਣ ਉਮਰ ਵੀ ਹੋ ਗਈ ਹੈ, ਉਹਨਾਂ ਨੂੰ ਕੀ ਚਾਹੀਦਾ ਹੈ ਕਿ ਹੁਣ ਸੰਸਾਰ ਦੀਆਂ ਚੀਜ਼ਾਂ ਦਾ ਤਿਆਗ ਕਰਕੇ, ਤਿਆਗ ਇੰਜ ਕਰਨਾ ਕਿ ਸਭ ਕੁਝ ਛੱਡ ਦੇਣਾ, ਬਸ ਆਪਣੇ ਮਨ ਦਾ ਜੋ ਧਿਆਨ ਆ ਉਹਨੂੰ ਚੁੱਕ ਕੇ ਹੁਣ ਕਿੱਧਰ ਲੈ ਕੇ ਜਾਣਾ? ਅਧਿਆਤਮਿਕ ਮੰਗਾਂ ਦਾ ਮੰਗਣਾ, ਨਾਮ ਦੀ ਪ੍ਰਾਪਤੀ, ਸੰਗਤ ਮਿਲ ਜਾਵੇ, ਸੱਚੀ ਸੰਗਤ ਮਿਲ ਜਾਵੇ, ਕਿਸੇ ਗੁਰਮੁਖਾਂ ਦਾ ਸਾਥ ਮਿਲ ਜਾਵੇ, ਜੋ ਸਾਨੂੰ ਉਸ ਰਾਹ ਦੇ ਉੱਤੇ ਤੋਰੇ ਤੇ ਸਾਨੂੰ ਮੰਜ਼ਿਲ ਤੱਕ ਪਹੁੰਚਾ ਦੇਵੇ। ਜਿਵੇਂ ਆਪਾਂ ਜ਼ਿੰਦਗੀ ਦੇ ਬਾਕੀ ਮੁਕਾਮ ਪੂਰੇ ਕੀਤੇ ਨੇ, ਕਦੀ ਅਸੀਂ ਬਚਪਨ ਆਪਣਾ ਗੁਜ਼ਾਰਿਆ ਹੈ, ਫਿਰ ਪੜ੍ਹਾਈਆਂ ਕੀਤੀਆਂ ਨੇ, ਫਿਰ ਜੌਬ ਕੀਤੀ ਹੈ, ਪਰਿਵਾਰ ਪਾਲਿਆ, ਇਹ ਸਾਡੇ ਜ਼ਿੰਦਗੀ ਦੇ ਮੁਕਾਮ ਨੇ। ਇਸੇ ਤਰ੍ਹਾਂ ਹੁਣ ਅਧਿਆਤਮਿਕ ਸਫ਼ਰ ਵੀ ਸ਼ੁਰੂ ਕਰੀਏ, ਇੱਧਰ ਵੀ ਬਹੁਤ ਮੁਕਾਮ ਨੇ, ਇੱਧਰ ਵੀ ਬਹੁਤ ਪੜਾਅ ਨੇ, ਜਿੱਥੋਂ ਹੋ ਹੋ ਕੇ ਇਸ ਮਨ ਨੂੰ ਲੰਘਣਾ ਪੈਂਦਾ ਹੈ। ਇਸ ਵਾਸਤੇ ਜਦੋਂ ਵੀ ਆਪਾਂ ਸੱਚੀ ਸੰਗਤ ਦੇ ਵਿੱਚ ਜਾਣਾ ਹੈ, ਪਤਾ ਨਹੀਂ ਕਿੱਥੇ ਮਾਲਕ ਨੇ ਕਿਹੜੀ ਕਿਰਪਾ ਕਰ ਦੇਣੀ। ਜਦੋਂ ਵੀ ਸੱਚੀ ਸੰਗਤ ਦੇ ਵਿੱਚ ਜਾਣਾ ਹੈ, ਦੁਨਿਆਵੀ ਇੱਛਾਵਾਂ ਨੂੰ ਘਰੇ ਛੱਡ ਕੇ ਜਾਣਾ ਹੈ। ਪਹਿਲੀ ਗੱਲ ਤਾਂ ਇਹ ਇੱਛਾਵਾਂ ਆਪਾਂ ਛੱਡ ਦਈਏ। ਮਾਲਕ ਨੇ ਜੋ ਕੁਝ ਵੀ ਦੇਣਾ ਹੈ, ਉਹ ਆਪੇ ਦੇਈ ਜਾਂਦੇ ਨੇ।
ਬਿਨਾਂ ਬੋਲਿਆਂ ਤੋਂ ਹੀ ਦੇਈ ਜਾਂਦੇ ਨੇ। ਹੁਣ ਕੋਈ ਜੀਵ ਸਵਾਸ ਮੰਗਦਾ ਕਿ ਮੈਨੂੰ ਸਵਾਸ ਦੇ ਦਿਓ? ਮਾਲਕ ਆਪੇ ਦੇਈ ਜਾਂਦੇ ਨੇ। ਇਹਨਾਂ ਸਵਾਸਾਂ ਦੀ ਕੋਈ ਕੀਮਤ ਨਹੀਂ ਹੈ। ਤੇ ਸੰਗਤ ਦੇ ਵਿੱਚ ਜਾਣ ਸਮੇਂ ਸਾਡੇ ਜਿਹੜੇ ਮਨ ਦੀ, ਹਿਰਦੇ ਦੀ ਝੋਲੀ ਆ ਨਾ, ਇੱਕ ਤਾਂ ਪਾਟੀ ਹੋਈ ਨਾ ਹੋਵੇ, ਮਤਲਬ ਸਾਡਾ ਜਿਹੜਾ ਧਿਆਨ ਆ ਉਹ ਹਾਜ਼ਰ ਹੋਣਾ ਚਾਹੀਦਾ। ਦੂਜਾ, ਉਹ ਝੋਲੀ ਖਾਲੀ ਹੋਣੀ ਚਾਹੀਦੀ ਆ, ਉਹਦੇ ਵਿੱਚ ਕੋਈ ਵੀ ਹੋਰ ਚੀਜ਼ ਨਾ ਹੋਵੇ, ਕਿਉਂਕਿ ਆਪਾਂ ਜਿਹੜੀ ਚੀਜ਼ ਪਵਾਉਣੀ ਆ ਉਹ ਬਹੁਤ ਵੱਡੀ ਚੀਜ਼ ਹੋਣੀ ਆ। ਉਹ ਹੈ ਮਾਲਕ ਦੇ ਕੋਲੋਂ ਨਾਮ ਦੀ ਦਾਤ। ਜਦੋਂ ਕਿਸੇ ਜੀਵ ਨੂੰ ਨਾਮ ਦੀ ਦਾਤ ਪ੍ਰਾਪਤ ਹੋ ਜਾਂਦੀ ਆ ਤਾਂ ਉਹਨੂੰ ਆਪਣੀ ਇਸ ਝੋਲੀ ਦੇ ਵਿੱਚ ਹੋਰ ਕੁਝ ਪਵਾਉਣ ਦੀ ਲੋੜ ਨਹੀਂ ਪੈਂਦੀ। ਜੇ ਅਸੀਂ ਸੰਗਤ ਦੇ ਵਿੱਚ ਇਸ ਤਰੀਕੇ ਜਾਵਾਂਗੇ ਤਾਂ ਦਿਨਾਂ ਦੇ ਵਿੱਚ ਹੀ ਸਾਡੇ ਜੀਵਨ ਦੇ ਵਿੱਚ ਬਹੁਤ ਵੱਡੇ ਬਦਲਾਵ ਆਉਂਦੇ ਨੇ।